ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤੇਜਿੰਦਰ ਚੰਦੀ ਤੇ ਪੰਜਾਬ ਨਾਓ ਬੁਲਟਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸੋ ਬੁਲਟਨ ਦੀ ਸ਼ੁਰੂਆਤ ਕਰਦੇ ਹਾਂ। ਦੱਸ ਦਈਏ ਕਿ ਬੀਤੇ ਦਿਨੀ ਚੰਡੀਗੜ੍ਹ ਦੇ ਵਿੱਚ ਆਯੋਜਿਤ ਪੰਜਾਬ ਵਿਜ਼ਨ 2047 ਸੰਮੇਲਨ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਬੋਧਨ ਕੀਤਾ ਤੇ ਉਹਨਾਂ ਨੇ ਸੰਬੋਧਨ ਕਰਦਿਆਂ ਪੰਜਾਬ ਦੇ ਧਰਤੀ ਹੇਠਲੇ ਪਾਣੀ ਦੇ ਉੱਤੇ ਚਿੰਤਾ ਜ਼ਾਹਿਰ ਕੀਤੀ ਹੈ। ਸੋ ਉਹਨਾਂ ਦਾ ਕਹਿਣਾ ਕਿ ਧਰਤੀ ਹੇਠਲਾ ਪਾਣੀ ਹੈ ਜਿਹੜਾ, ਉਸ ਦਾ ਪੱਧਰ ਡਿੱਗਦਾ ਜਾ ਰਿਹਾ ਹੈ, ਜੋ ਕਿ ਚਿੰਤਾ ਦਾ ਵਿਸ਼ਾ ਹੈ। ਸੋ ਇਸ ਮੌਕੇ ਸੀਐਮ ਮਾਨ ਨੇ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਪੰਜਾਬ ਦੀ ਆਜ਼ਾਦੀ ਦੀ ਵਕਾਲਤ ਕੀਤੀ। ਉੱਥੇ ਹੀ ਬਦਲਵੀਆਂ ਫਸਲਾਂ ਦੇ ਉੱਤੇ ਘੱਟੋ ਘੱਟ ਯਕੀਨੀ ਸਮਰਥਨ ਮੁੱਲ ਦੀ ਮੰਗ ਵੀ ਕੀਤੀ ਹੈ। ਸੋ ਦੱਸ ਦਈਏ ਕਿ ਪਰਾਲੀ ਅਤੇ ਪਾਕਿਸਤਾਨ ਦਾ ਜ਼ਿਕਰ ਕਰਦਿਆਂ ਸੀਐਮ ਮਾਨ ਨੇ ਚੁਟਕੀ ਵੀ ਲਈ। ਉੱਥੇ ਹੀ ਉਹਨਾਂ ਕਿਹਾ ਕਿ ਉਦਯੋਗਿਕ ਵਿਕਾਸ ਦੀਆਂ ਅਸੀਮ ਸੰਭਾਵਨਾਵਾਂ ਦੇ ਨਾਲ ਪੰਜਾਬ ਭਰਪੂਰ ਹੈ, ਜਿੱਥੇ ਸਟੀਲ, ਟੈਕਸਟਾਈਲ, ਪੇਂਟ, ਖੇਤੀ ਮਸ਼ੀਨਰੀ ਅਤੇ ਆਟੋਮੋਬਾਈਲ ਖੇਤਰ ਦੇ ਪਲਾਂਟਾਂ ਦੀ ਸਥਾਪਨਾ ਪੰਜਾਬ ਦੇ ਲਈ ਇੱਕ ਚੰਗਾ ਸ਼ਗਨ ਹੈ। ਪਰ ਇਸ ਦੇ ਨਾਲ ਹੀ ਖੇਤੀ ਆਧਾਰਿਤ ਉਦਯੋਗ, ਫੂਡ ਪ੍ਰੋਸੈਸਿੰਗ ਅਦਾਰਿਆਂ ਦੀ ਸਥਾਪਨਾ ਦੀ ਵੀ ਮੁੱਖ ਲੋੜ ਹੈ। ਉੱਥੇ ਹੀ ਲੀਚੀ, ਅੰਬ, ਲਸਣ, ਆਲੂ, ਕਿੰਨੂ ਅਤੇ ਗੰਨੇ ਵਰਗੀਆਂ ਅਨੇਕਾਂ ਫਸਲਾਂ ਦੇ ਵਿੱਚ ਪੰਜਾਬ ਦਾ ਕੋਈ ਵੀ ਸਾਨੀ ਨਹੀਂ। ਪਰ ਸੂਬੇ ਦੇ ਇੱਕ ਸਿਆਸੀ ਪਰਿਵਾਰ ਦੇ ਕੋਲ ਕੇਂਦਰੀ ਵਜ਼ਾਰਤ ਹੋਣ ਦੇ ਬਾਵਜੂਦ ਪੰਜਾਬ ਨੂੰ ਉਹ ਸਥਾਨ ਨਹੀਂ ਮਿਲਿਆ ਜਿਸ ਦਾ ਉਹ ਅਸਲ ਹੱਕਦਾਰ ਸੀ।
ਫੂਡ ਬਾਲ ਹੈ ਸਾਰੇ ਦੇਸ਼ ਦੀ। 182 ਲੱਖ ਮੀਟ੍ਰਿਕ ਟਨ ਚੌਲ ਇਸ ਵਾਰ ਪੰਜਾਬ ਦੇਸ਼ ਨੂੰ ਦੇ ਰਿਹਾ ਹੈ, 182 ਲੱਖ ਮੀਟ੍ਰਿਕ ਟਨ। ਅਸਲ 'ਚ ਅਸੀਂ ਚੌਲ ਨਹੀਂ ਦੇ ਰਹੇ। ਜੇ ਕਿਤੇ ਪਹਿਲਾਂ ਸੋਚਿਆ ਹੁੰਦਾ, ਅਸੀਂ ਤਾਂ ਬਿਸਲਰੀ ਵਰਗਾ ਪਾਣੀ ਹੀ ਇੰਪੋਰਟ ਕਰਤਾ, ਐਕਸਪੋਰਟ ਕਰਤਾ, ਪਾਣੀ ਦੇਈ ਗਏ ਜੀ ਉਹਨਾਂ ਨੂੰ, ਦੇਸ਼ ਨੂੰ। ਅੱਜ ਪਾਣੀ ਖਤਮ ਹੋ ਗਿਆ ਥੱਲੋਂ, 600 ਫੁੱਟ ਤੇ ਚਲਾ ਗਿਆ ਜੀ ਵਾਟਰ ਲੈਵਲ, ਡਾਰਕ ਜ਼ੋਨ ਦੇ ਵਿੱਚ ਆ ਗਿਆ ਅੱਧੇ ਤੋਂ ਵੱਧ ਪੰਜਾਬ। ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਜੀ। ਬੜੀ ਸ਼ਾਨ ਨਾਲ ਕਹਿੰਦੇ 182 ਲੱਖ ਮੀਟ੍ਰਿਕ ਟਨ ਚੌਲ ਪੈਦਾ ਹੋਣਗੇ, ਨਾਲ ਪਰਾਲੀ ਵੀ ਤਾਂ ਪੈਦਾ ਹੋਊ। 15 ਦਿਨ ਪਹਿਲਾਂ ਅੰਨਦਾਤਾ, 15 ਦਿਨਾਂ ਬਾਅਦ ਕਹਿੰਦੇ ਉੱਤੇ ਪਰਚਾ ਕਰੋ। ਉਹ ਦੇਖ ਲਓ ਬਾਹਰ ਜਲਵਾਯੂ ਦੇਖ ਲਿਆ ਹੋਣਾ ਤੁਸੀਂ ਬਾਹਰ, ਪੁੱਛ ਲਿਓ ਘਰੇ ਪਿੰਡ ਫੋਨ ਕਰਕੇ, ਕੋਈ ਦਿਖਦਾ ਕੁਝ ਦਿਖਦਾ? ਕਰੀਏ ਕੀ, ਹੱਲ ਕੀ ਹੈ? ਬਥੇਰੀ ਵਾਰੀ ਕਿਹਾ ਸੈਂਟਰ ਨੂੰ, ਬੜੀਆਂ ਏਅਰ ਕਮਿਸ਼ਨ ਦੇ ਚੇਅਰਮੈਨ ਆ ਗਏ ਜੀ, ਐਨਜੀਟੀ ਆ ਗਏ ਜੀ, ਹੱਲ ਕਿਆ ਹੈ? ਮੈਂ ਕਿਹਾ ਜੀ ਪੈਸੇ ਦੇ ਦਿਓ, 2000 ਰੁਪਇਆ ਏਕੜ ਦੇ ਦਿਓ। ਚਲੋ ਐਂ ਕਰਦਾ, 1000 ਮੈਂ ਪਾ ਦਿੰਦਾ, 1000 ਤੁਸੀਂ ਪਾ ਦਿਓ, 2000 ਰੁਪਏ ਏਕੜ ਕਰ ਦਿੰਦੇ ਹਾਂ। ਜਾਂ 2000 ਰੁਪਏ ਏਕੜ ਨਾ ਫੂਕਣ ਦੇ ਦਿਓ, ਜਾਂ ਸਾਨੂੰ ਕੋਈ ਹੋਰ ਫਸਲਾਂ ਦੇ ਦਿਓ। ਅਸੀਂ ਝੋਨੇ ਤੋਂ ਆਪ ਅੱਕੇ ਪਏ ਹਾਂ, ਖੁਦ ਅੱਕੇ ਪਏ ਹਾਂ, ਸਾਡਾ ਕੋਈ ਦਿਲ ਨਹੀਂ ਕਰਦਾ ਅੱਗ ਲਾਉਣ ਨੂੰ।
ਜੇ ਸਾਨੂੰ ਮੱਕੀ ਦੀ ਐਮਐਸਪੀ ਜਾਂ ਬਾਜਰੇ ਦੀ ਜਾਂ ਮੂੰਗ ਦਾਲ ਦੀ, ਸਾਨੂੰ ਓਨੇ ਪੈਸੇ ਸਾਨੂੰ ਬਚਣੇ ਚਾਹੀਦੇ ਜਿੰਨੇ ਸਾਨੂੰ ਅੱਜ ਇੱਕ ਕਿੱਲੇ ਚੋਂ, ਇੱਕ ਏਕੜ ਚੋਂ, ਝੋਨੇ ਚੋਂ ਬਚਦੇ ਨੇ, ਤਾਂ ਅਸੀਂ ਕੋਈ ਹੋਰ ਫਸਲ ਬੀਜ ਲਾਂਗੇ। ਤਜਰਬੇ ਸਾਡੇ ਤੇ ਕਰੀ ਜਾਂਦੇ ਹੋ, ਗਾਲਾਂ ਸਾਨੂੰ ਕੱਢੀ ਜਾਂਦੇ ਹੋ। ਹੁਣ ਤਾਂ ਪਾਕਿਸਤਾਨ ਵਾਲੇ, ਉਹ ਜਿਹੜੀ ਪਾਕਿਸਤਾਨ ਵਾਲੇ ਪੰਜਾਬ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਹ ਕਹਿੰਦੀ ਮੈਂ ਭਗਵੰਤ ਮਾਨ ਨੂੰ ਚਿੱਠੀ ਲਿਖੂੰਗੀ, ਤੁਹਾਡਾ ਧੂੰਆਂ ਲਾਹੌਰ ਆਉਂਦਾ ਹੈ। ਇੱਧਰੋਂ ਦਿੱਲੀ ਵਾਲੇ ਕਹਿੰਦੇ ਤੁਹਾਡਾ ਧੂੰਆਂ ਦਿੱਲੀ ਆਉਂਦਾ। ਮੈਂ ਕਿਹਾ ਸਾਡਾ ਧੂੰਆਂ ਗੇੜੇ ਹੀ ਦੇਈ ਜਾਂਦਾ, ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ। ਤੂੰ ਵੀ ਲਿਖ ਲੈ ਚਿੱਠੀ ਬੀਬਾ। ਮੈਂ ਕਿਹਾ ਪਹਿਲਾਂ ਇੱਕ ਪਾਕਿਸਤਾਨ ਵਾਲੀ ਤੋਂ ਦੁਖੀ ਰਹੇ ਹਾਂ, ਤੂੰ ਵੀ ਕਰ ਲੈ। ਕੀ ਕਰੀਏ ਜੀ, ਜਿਹੜਾ ਆਉਂਦਾ ਸਾਨੂੰ ਪੈਂਦਾ ਜੀ। ਇਹਦਾ ਹੱਲ ਕੱਢਣਾ ਪਊਗਾ। ਇਕੱਲੇ ਪੰਜਾਬ ਦੀ ਸਮੱਸਿਆ ਥੋੜੀ ਹੈ, ਹਰਿਆਣਾ, ਰਾਜਸਥਾਨ, ਦਿੱਲੀ, ਯੂਪੀ, ਮੱਧ ਪ੍ਰਦੇਸ਼, ਇਹਦਾ ਹੱਲ ਕਰੋ ਜੀ। ਟਾਟਾ ਸਟੀਲ ਆ ਰਹੀ ਹੈ, ਬਣ ਰਿਹਾ, ਬਣ ਗਿਆ ਆਲਮੋਸਟ 40-50% ਤਾਂ ਬਣ ਗਿਆ ਉਹ ਸਾਈਕਲ ਵੈਲੀ ਚ ਲੁਧਿਆਣੇ, ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ ਪੰਜਾਬ ਦੇ ਵਿੱਚ ਆ ਰਿਹਾ ਲੁਧਿਆਣਾ। ਸਨਾਤਨ ਟੈਕਸਟਾਈਲ ਆ ਰਹੀ ਹੈ, ਗ੍ਰਾਸਿਮ ਪੇਂਟਸ ਆ ਰਹੇ ਹੈ, ਬਰਵੀਓ ਕੰਪਨੀ ਹੈ, ਪਰਾਲੀ ਤੋਂ ਬਿਜਲੀ ਬਣਾਉਂਦੇ ਹੈ, ਕਲਾਸ ਹੈ ਮੋਰਿੰਡੇ ਕੋਲੇ, ਕਲਾਸ ਦੇ ਉਹ ਕੰਬਾਈਨਾਂ ਬਣਾਉਂਦੇ, ਜਰਮਨੀ ਦੀ ਕੰਪਨੀ ਹੈ। ਨਾਲ ਹੀ ਕਲਾਸ ਦੇ ਫਰੈਡਨਬਰਗ ਹੈ, ਮਰਸੀਡੀ ਦੇ ਸੈਂਸਰ ਬਣਾਉਂਦੇ ਆ। ਸਨ ਫਾਰਮਾ ਸਾਡੇ ਕੋਲੇ ਹੈ। ਔਰ ਵੱਡੇ ਵੱਡੇ ਜਿਹੜੇ ਸਾਡੇ ਪ੍ਰੋਜੈਕਟ ਨੇ, ਦੇਸ਼ ਦਾ ਪੂਰਾ ਮੈਂ ਦੌਰਾ ਕਰਕੇ ਆਇਆ। ਮੈਂ ਅੱਜ ਸਾਡੇ ਇੰਡਸਟਰੀਅਲਿਸਟਾਂ ਨੂੰ ਨਾਲ ਲੈ ਕੇ ਗਿਆ, ਕਿਉਂਕਿ ਇਹ ਆਪਣੇ ਬ੍ਰਾਂਡ ਐਂਬੈਸਡਰ ਨੇ। ਇਹਨਾਂ ਨੂੰ ਪੁੱਛਣਗੇ ਪਹਿਲਾਂ ਉਹ ਵੀ ਕਿਵੇਂ ਹੈ ਮਾਹੌਲ, ਜੇ ਇਹ ਕਹਿਣਗੇ ਹਾਂ ਬਹੁਤ ਵਧੀਆ ਤਾਂ ਆਉਣਗੇ ਉਹ। ਐਗਰੋ ਵੇਸਟ ਇੰਡਸਟਰੀ ਨੂੰ ਲੈ ਕੇ ਆਉਣਾ ਪਊਗਾ, ਫੂਡ ਪ੍ਰੋਸੈਸਿੰਗ ਦੇ ਪਲਾਂਟ ਲੈ ਕੇ ਆਉਣੇ ਪੈਣਗੇ। ਔਰ ਕੀ ਕਵਾਂ, ਕਿਸਮਤ ਮਾੜੀ ਕਵਾਂ ਜਾਂ ਚੰਗੀ, ਫੂਡ ਪ੍ਰੋਸੈਸਿੰਗ ਮਿਨਿਸਟਰੀ ਇੰਡੀਆ ਦੀ ਸਾਡੇ ਕੋਲੇ ਰਹੀ ਹੈ, ਹਰਸਿਮਰਤ ਕੌਰ ਕੋਲੇ, ਇੱਕ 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 ਪਲਾਂਟ ਨਹੀਂ ਲਾਇਆ, ਇੱਕ ਪਲਾਂਟ ਨਹੀਂ ਲਾਇਆ। ਜਾਂ ਤਾਂ ਪਤਾ ਨਹੀਂ ਜਾਂ ਜਾਣ ਕੇ। ਪਠਾਨਕੋਟ ਵਰਗੀ ਲੀਚੀ, ਪਠਾਨਕੋਟ ਜਿੰਨੀ ਮਿੱਠੀ ਲੀਚੀ ਕਿਤੇ ਨਹੀਂ ਹੈਗੀ ਦੁਨੀਆ 'ਚ। ਲੀਚੀ ਦਾ ਪਲਾਓ ਤੁਸੀਂ ਫੂਡ ਪ੍ਰੋਸੈਸਿੰਗ ਦਾ ਪੈਕ ਹੋਵੇ, ਸਾਡੀ ਲੀਚੀ ਜਾਵੇ ਵਾਲਮਾਰਟ 'ਚ ਤੇ ਕਾਸਕੋ 'ਚ ਉੱਥੇ ਪਈ ਹੋਵੇ ਤੇ ਲਿਖਿਆ ਹੋਵੇ ਪ੍ਰੋਡਕਟ ਆਫ ਪੰਜਾਬ, ਕੌਣ ਆ ਜਿਹੜਾ ਆਪਣੀ ਕਾਰਟ ਦੇ ਵਿੱਚ ਨਹੀਂ ਧਰੂਗਾ ਯਾਰ ਪੰਜਾਬ ਤੋਂ ਸਮਾਨ ਆਇਆ ਹੋਇਆ, ਧਰੋ। ਹੁਸ਼ਿਆਰਪੁਰ ਦਾ ਅੰਬ, ਕਪੂਰਥਲੇ ਦਾ ਗਾਰਲਿਕ, ਜਲੰਧਰ ਦਾ ਆਲੂ, ਫਾਜ਼ਿਲਕਾ ਅਬੋਹਰ ਦਾ ਕਿੰਨੂ, ਸੰਗਰੂਰ ਦਾ ਗੰਨਾ, ਸਾਡੇ ਕੋਲ ਕੀ ਨਹੀਂ ਹੈਗਾ ਯਾਰ, ਦੱਸੋ ਮੈਨੂੰ। ਫੂਡ ਪ੍ਰੋਸੈਸਿੰਗ ਦੇ ਪਲਾਂਟ ਲਾਓ, ਵੈਲਿਊ ਐਡਡ ਕਰਕੇ ਉਹੀ ਚੀਜ਼ਾਂ ਨੂੰ ਮਹਿੰਗੀਆਂ ਵੇਚ ਕੇ ਫੇਰ ਆਪਾਂ ਕਰ ਸਕਦੇ।
ਅੱਗੇ ਵਧਦੇ ਹਾਂ, ਉਧਰ ਜ਼ਿਲ੍ਹਾ ਪਠਾਨਕੋਟ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਪੁਲਿਸ ਵੱਲੋਂ ਛਾਪੇਮਾਰੀ ਕਰਦਿਆਂ ਨਜਾਇਜ਼ ਮਾਈਨਿੰਗ ਕਰ ਰਹੇ 6 ਵਾਹਨਾਂ ਸਣੇ 8 ਲੋਕਾਂ ਨੂੰ ਕਾਬੂ ਕੀਤਾ ਗਿਆ। ਸੋ ਦੱਸ ਦਈਏ ਕਿ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਲਗਾਤਾਰ ਮਾਈਨਿੰਗ ਦੇ ਉੱਤੇ ਪਾਬੰਦੀ ਲੱਗੀ ਹੋਈ ਹੈ, ਪਰ ਉਸ ਦੇ ਬਾਵਜੂਦ ਵੀ ਕੁਝ ਲੋਕ ਆਪਣੇ ਨਿੱਜੀ ਫਾਇਦੇ ਦੇ ਲਈ ਇਸ ਨਜਾਇਜ਼ ਮਾਈਨਿੰਗ ਨੂੰ ਅੰਜਾਮ ਦੇ ਰਹੇ ਨੇ, ਜਿਸ ਉੱਤੇ ਪੁਲਿਸ ਵੱਲੋਂ ਸ਼ਿਕੰਜਾ ਵੀ ਕੱਸਿਆ ਜਾ ਰਿਹਾ ਹੈ। ਸੋ ਪਠਾਨਕੋਟ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਪੁਲਿਸ ਵੱਲੋਂ ਛਾਪੇਮਾਰੀ ਕਰਦਿਆਂ ਨਜਾਇਜ਼ ਮਾਈਨਿੰਗ ਕਰ ਰਹੇ 6 ਵਾਹਨਾਂ ਸਣੇ 8 ਲੋਕਾਂ ਨੂੰ ਕਾਬੂ ਕੀਤਾ ਗਿਆ ਅਤੇ ਇਹਨਾਂ ਵਾਹਨਾਂ ਦੇ ਵਿੱਚ 4 ਟਿੱਪਰ, ਇੱਕ ਜੀਸੀਬੀ ਮਸ਼ੀਨ, ਇੱਕ ਟਰੈਕਟਰ ਟਰਾਲੀ ਸ਼ਾਮਲ ਨੇ। ਸੋ ਦੱਸਦੇ ਚੱਲੀਏ ਕਿ ਇਹਨਾਂ ਦੇ ਵਿੱਚੋਂ 2 ਟਿੱਪਰ ਅਜਿਹੇ ਹਨ ਜੋ ਕਿ ਇੱਕ ਹੀ ਨੰਬਰ ਦੇ ਉੱਤੇ ਚੱਲ ਰਹੇ ਸਨ, ਜਿਸ ਦੇ ਉੱਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਅਤੇ ਇਸ ਸੰਬੰਧੀ ਜਦੋਂ ਐਸਐਸਪੀ ਪਠਾਨਕੋਟ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਬੀਤੀ ਰਾਤ ਥਾਣਾ ਮਮੂਨ ਦੀ ਹੋਂਦ 'ਚ ਪੈਂਦੇ ਚੁੱਕੀ ਦਰਿਆ ਦੇ ਵਿੱਚ ਛਾਪੇਮਾਰੀ ਕੀਤੀ ਗਈ, ਜਿੱਥੇ ਨਜਾਇਜ਼ ਮਾਈਨਿੰਗ ਕਰਦੇ 2 ਟਿੱਪਰ, ਇੱਕ ਜੀਸੀਬੀ ਮਸ਼ੀਨ ਸਮੇਤ 6 ਲੋਕਾਂ ਨੂੰ ਕਾਬੂ ਕੀਤਾ ਗਿਆ ਅਤੇ ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਹੋਰ ਵੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਪਠਾਨਕੋਟ ਪੁਲਿਸ ਨੇ ਕੱਲ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਜਿਹੜੇ ਹੈਗੇ ਆ ਦੋ ਵੱਡੇ ਆਪਰੇਸ਼ਨਸ ਕੀਤੇ ਆ। ਪਹਿਲਾ ਆਪਰੇਸ਼ਨ ਅੱਧੀ ਰਾਤ ਦੇ ਕਰੀਬ ਜਿਹੜਾ ਹੈਗਾ ਆ ਮਾਮੂਨ ਪੁਲਿਸ ਸਟੇਸ਼ਨ ਦੀ ਹਦੂਦ ਦੇ ਅੰਦਰ, ਜਿੱਥੋਂ ਚੱਕੀ ਰਿਵਰ ਵਗ ਰਿਹਾ, ਉਸ ਦੇ ਵਿੱਚ ਕੀਤਾ ਗਿਆ। ਚੱਕੀ ਰਿਵਰ ਦੇ ਵਿੱਚ ਜਿਹੜਾ ਪਾਸਾ ਹਿਮਾਚਲ ਵਾਲੇ ਪਾਸੇ ਆ, ਇੱਕ ਬੈਂਕ ਉਹਦਾ ਚੱਕੀ ਰਿਵਰ ਦਾ ਪੰਜਾਬ ਵਾਲੇ ਪਾਸੇ ਆ, ਇੱਕ ਬੈਂਕ ਹੈ ਹਿਮਾਚਲ ਵਾਲੇ ਪਾਸੇ, ਪਰ ਉਹਦਾ ਕੁਝ ਹਿੱਸਾ ਜਿਹੜਾ ਹੈਗਾ ਆ ਉਹ ਪੰਜਾਬ ਦੀ ਜੂਰਿਸਡਿਕਸ਼ਨ ਪੈਂਦੀ ਆ, ਹਾਲਾਂਕਿ ਉਹ ਪੂਰੇ ਦਾ ਪੂਰਾ ਪਿਛਲਾ ਪਾਸਾ ਜਿਹੜਾ ਹਿਮਾਚਲ ਨਾਲ ਲੱਗਦਾ। ਉੱਥੇ ਕੁਝ ਵਿਅਕਤੀ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਬੜੀ ਵੱਡੇ ਪੱਧਰ ਤੇ ਕਰ ਰਹੇ ਸੀਗੇ। ਇਸ ਸੰਬੰਧੀ ਸਾਨੂੰ ਸੂਚਨਾ ਪ੍ਰਾਪਤ ਹੋਣ ਤੇ ਉੱਥੇ ਰਾਤ ਨੂੰ ਆਪਰੇਟ ਕੀਤਾ ਗਿਆ। ਇਸ ਰੇਡ ਦੇ ਦੌਰਾਨ ਉੱਥੋਂ ਮੌਕੇ ਦੇ ਉੱਤੋਂ ਜਿਹੜੇ ਹੈਗੇ ਆ 6 ਵਿਅਕਤੀਆਂ ਨੂੰ, ਜਿਹੜੇ ਕਿ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਆ, ਉਹਨਾਂ ਨੂੰ ਸਮੇਤ ਮਸ਼ੀਨਰੀ ਇਲੀਗਲ ਮਾਈਨਿੰਗ ਕਰਦਿਆਂ ਫੜਿਆ। ਉਹਨਾਂ ਪਾਸੋਂ ਇੱਕ ਹੈਵੀ ਡਿਊਟੀ ਜੀਸੀਬੀ ਮਸ਼ੀਨ, ਦੋ heavy duty tippers loaded with the raw material, ਜਿਹੜੀ ਕਿ ਉਹਨਾਂ ਨੇ ਮਾਈਨਿੰਗ ਕਰਕੇ ਉੱਥੋਂ ਲੋਡ ਕੀਤੇ ਹੋਏ ਸੀ, ਇੱਕ ਟਰੈਕਟਰ ਟਰਾਲੀ ਇਹਨਾਂ ਕੋਲ ਬਰਾਮਦ ਕੀਤੀ ਗਈ ਆ। ਔਰ ਇੱਥੇ ਦੱਸਣਯੋਗ ਆ ਕਿ ਇਸ ਪਿੱਛੇ ਜਿਹੜਾ ਇੱਕ ਪਾਰਟਿਕੂਲਰ ਇੱਕ ਕਹਿ ਸਕਦੇ ਕਿ ਇਹਦਾ ਸਰਗਨਾ ਕੋਈ ਹੋਰ ਆ, ਜਿਹੜਾ ਕਿ ਇਸ ਗੈਰ ਕਾਨੂੰਨੀ ਮਾਈਨਿੰਗ ਕਰਾ ਰਿਹਾ, ਉਹ ਵੀ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ। ਉਹ ਅਸੀਂ ਨਿਸ਼ਾਨਦੇਹੀ ਉਹਨਾਂ ਉਸ ਸਰਗਨਾ ਦੀ ਕਰ ਲਈ ਆ ਔਰ ਜਲਦ ਹੀ ਉਸ ਦੇ ਖਿਲਾਫ ਜਿਹੜੀ ਆ ਸਖਤ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਏਗੀ।
ਚੱਕੀ ਦਰਿਆ ਜਿਹੜਾ ਹੈ, ਇਹ ਹਿਮਾਚਲ ਤੇ ਪੰਜਾਬ ਬਾਰਡਰ ਉੱਤੇ ਵਗ ਰਿਹਾ ਔਰ ਇੱਥੇ ਜਿਹੜੀ ਆ ਗੈਰ ਕਾਨੂੰਨੀ ਮਾਈਨਿੰਗ ਆ, ਲੋਕ ਇਸ ਤਰ੍ਹਾਂ ਕਰਦੇ ਆ ਕਿ ਬਿਲਕੁਲ ਬਾਰਡਰ ਤੇ ਹੁੰਦੀ ਆ, ਤਾਂ ਕਿ ਇਹ ਨਾ ਪਤਾ ਲੱਗ ਸਕੇ ਕਿ ਇਹ ਜਿਹੜੀ ਮਾਈਨਿੰਗ ਆ ਹਿਮਾਚਲ 'ਚ ਹੋ ਰਹੀ ਆ ਜਾਂ ਪੰਜਾਬ 'ਚ ਹੋ ਰਹੀ ਆ। ਸੋ ਇਸ ਪੁਆਇੰਟ ਦੀ ਨਿਸ਼ਾਨਦੇਹੀ ਬੜੀ ਬਰੀਕੀ ਨਾਲ ਪੁਲਿਸ ਨੇ ਕੀਤੀ ਸੀਗੀ ਔਰ ਮੌਕੇ ਤੇ ਹੀ ਉਹਨਾਂ ਨੂੰ ਵਿਅਕਤੀਆਂ ਨੂੰ ਜਿਹੜਾ ਹੈਗਾ ਇਲੀਗਲ ਮਾਈਨਿੰਗ ਕਰਦੇ ਆ ਉੱਥੇ ਦਬੋਚਿਆ ਗਿਆ। ਔਰ ਮਾਈਨਿੰਗ ਜਿਹੜਾ ਏਰੀਆ ਦੇਖਿਆ ਗਿਆ ਮਾਈਨਿੰਗ ਵਿਭਾਗ ਵੱਲੋਂ, ਉਹ ਬਹੁਤ ਵੱਡੇ ਏਰੀਆ ਦੇ ਵਿੱਚ ਮਾਈਨਿੰਗ ਜਿਹੜੀ ਕੀਤੀ ਗਈ ਆ, ਉਸ ਦੀ ਵੀ ਨਿਸ਼ਾਨਦੇਹੀ ਕਰਕੇ ਅੱਜ ਉੱਥੇ ਟੀਮਾਂ ਗਈਆਂ ਹੋਈਆਂ ਨੇ, ਉਹਦੀ ਪ੍ਰੋਪਰ ਮੈਜ਼ਰਮੈਂਟ ਕੀਤੀ ਜਾ ਰਹੀ ਆ, ਕਿੰਨਾ ਲਾਸ ਹੋਇਆ ਉਹਦਾ ਸਾਰਾ ਜਿਹੜਾ ਹੈਗਾ ਜਾਇਜ਼ਾ ਲਿਆ ਜਾ ਰਿਹਾ। ਇਸੇ ਤਰੀਕੇ ਦੇ ਨਾਲ ਪੁਲਿਸ ਸਟੇਸ਼ਨ ਸਦਰ ਦੇ ਏਰੀਆ ਦੇ ਵਿੱਚ ਸਾਨੂੰ ਸੂਚਨਾਵਾਂ ਪ੍ਰਾਪਤ ਹੋ ਰਹੀਆਂ ਸਨ ਕਿ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਹੈਗੇ ਵਿਅਕਤੀ, ਉਹ ਆਪਣੇ ਟਰੱਕਾਂ ਦੇ ਉੱਪਰ ਜਿਹੜੇ ਹੈਗੇ ਆ ਨੰਬਰ ਪਲੇਟ ਜਿਹੜੇ ਹੈਗੇ ਆ, ਮਤਲਬ ਮਲਟੀਪਲ ਟਰੱਕਸ ਹੈਗੇ ਉਹਨਾਂ ਕੋਲ, ਉਹਨਾਂ ਉੱਤੇ ਇੱਕ ਤਰ੍ਹਾਂ ਦੀ ਹੀ ਨੰਬਰ ਪਲੇਟ ਲਾ ਕੇ ਰਾਤ ਨੂੰ ਉਹ ਚਲਾਉਂਦੇ ਆ, ਤਾਂ ਜੋ ਕਿ ਸਰਕਾਰ ਨੂੰ ਰੈਵਨਿਊ ਜਿਹੜਾ ਹੈਗਾ ਲਾਸ ਦਿੱਤਾ ਜਾ ਸਕੇ, ਕਿਉਂਕਿ ਹਰੇਕ ਜਗ੍ਹਾ ਤੇ ਜਿਹੜੇ ਹੈਗੇ ਆ ਇਹ ਜਿਹੜੀ ਪ੍ਰੋਸੈਸਡ ਮਟੀਰੀਅਲ ਆ ਮਾਈਨਿੰਗ ਦਾ, ਉਹਦੇ ਤੇ ਸਰਕਾਰ ਨੂੰ GST ਜਾਂਦਾ, ਜਿਸ ਨਾਲ ਸਾਨੂੰ ਸਰਕਾਰ ਨੂੰ ਰੈਵਨਿਊ ਮਿਲਦਾ। ਔਰ ਇਹ ਵਿਅਕਤੀ ਇੱਕੋ ਤਰ੍ਹਾਂ ਦੇ ਨੰਬਰ ਲਾ ਕੇ ਜਿਹੜੇ ਹੈਗੇ ਆ ਇੱਕ ਬਿੱਲ ਦੇ ਉੱਪਰ ਹੀ ਟਰੱਕ ਕੱਢਦੇ ਸੀਗੇ। ਉਹ ਰਾਤ ਦੋਨੋਂ ਟਰੱਕਾਂ ਨੂੰ ਕਾਬੂ ਕਰ ਲਿਆ ਗਿਆ, ਇੱਕੋ ਤਰ੍ਹਾਂ ਦੇ ਨੰਬਰ ਲੱਗੇ PB02 DF 2751, ਇਹ ਤਰਨਤਾਰਨ ਦੇ ਰਹਿਣ ਵਾਲੇ ਵਿਅਕਤੀ ਆ ਔਰ ਦੋਨੋਂ ਵਿਅਕਤੀਆਂ ਨੂੰ ਇਹਨਾਂ ਨੂੰ ਗ੍ਰਿਫਤਾਰ ਕਰਕੇ ਮੌਕੇ ਤੇ ਲੋਡਡ ਜਿਹੜੇ ਹੈਗੇ ਆ ਮਟੀਰੀਅਲ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਥੇ ਅਸੀਂ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਆ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਏਗੀ, ਕਰਨ ਵਾਲੇ ਦੇ ਖਿਲਾਫ ਅਸੀਂ ਸਖਤ ਕਾਨੂੰਨੀ ਕਾਰਵਾਈ ਜਾਰੀ ਰੱਖਾਂਗੇ।
ਅੱਗੇ ਵਧਦੇ ਹਾਂ ਤੇ ਉਧਰ ਕਿਸਾਨ ਨੇਤਾ ਬਲਵੀਰ ਸਿੰਘ ਰਾਜੇਵਾਲ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ ਹੈ, ਜਿੱਥੇ ਉਹਨਾਂ ਨੇ ਵੱਡਾ ਐਲਾਨ ਕਰਦਿਆਂ ਕਿਹਾ ਕਿ ਆਪਣੇ ਜਥੇਬੰਦੀ ਤੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਸੱਦੀ ਗਈ ਹੈ ਤੇ ਉਸ ਤੋਂ ਬਾਅਦ ਇੱਕ ਵੱਡੇ ਸੰਘਰਸ਼ ਦਾ ਐਲਾਨ ਕੀਤਾ ਜਾਵੇਗਾ। ਬਲਵੀਰ ਸਿੰਘ ਰਾਜੇਵਾਲ ਨੇ ਕਿਹਾ ਕਿ ਚੰਡੀਗੜ੍ਹ ਦੇ ਅਹਿਮ ਮਸਲੇ ਤੋਂ ਇਲਾਵਾ ਪੰਜਾਬ ਯੂਨੀਵਰਸਿਟੀ ਦਾ ਮਸਲਾ ਅਤੇ ਪਾਣੀਆਂ ਦੇ ਅਹਿਮ ਮਸਲੇ ਨੂੰ ਲੈ ਕੇ ਕਿਸਾਨਾਂ ਵੱਲੋਂ ਇੱਕ ਵੱਡਾ ਸੰਘਰਸ਼ ਹੈ ਜਿਹੜਾ ਵਿੱਢਿਆ ਜਾਊਗਾ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਵਿਉਂਤਬੰਦੀ ਹੈ ਜਿਹੜੀ ਬਣਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਹਰ ਜ਼ਿਲ੍ਹੇ ਦਾ ਪਾਣੀ ਗੰਧਲਾ ਹੋ ਗਿਆ, ਜਿਸ ਤੋਂ ਬਾਅਦ ਭਿਆਨਕ ਬਿਮਾਰੀਆਂ ਜਨਮ ਲੈ ਰਹੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਕੈਂਸਰ ਵੱਧ ਰਿਹਾ ਹੈ, ਪਰੰਤੂ ਕੇਂਦਰ ਸਰਕਾਰ ਪੰਜਾਬ ਨੂੰ ਲੈ ਕੇ ਗੰਭੀਰਤਾ ਨਹੀਂ ਦਿਖਾ ਰਹੀ ਅਤੇ ਹਮੇਸ਼ਾ ਹੀ ਪੰਜਾਬ ਦੇ ਨਾਲ ਕੇਂਦਰ ਸਰਕਾਰ ਵੱਲੋਂ ਵਿਤਕਰਾ ਕੀਤਾ ਜਾਂਦਾ ਹੈ।
ਅਚਾਨਕ ਕਿਉਂਕਿ ਕੱਲ੍ਹ ਚੰਡੀਗੜ੍ਹ 'ਚ ਵਿਧਾਨ ਸਭਾ ਵਾਸਤੇ ਜਿਹੜਾ ਹਰਿਆਣੇ ਨੂੰ ਜਗ੍ਹਾ ਦੇਣ ਦਾ ਮਸਲਾ ਉੱਠਿਆ, ਅਸੀਂ ਕਾਫੀ ਸਮੇਂ ਤੋਂ ਤਿਆਰੀ ਕਰ ਰਹੇ ਸੀ ਚੰਡੀਗੜ੍ਹ 'ਚ ਇੱਕ ਅੰਦੋਲਨ ਦੀ। ਤੁਹਾਨੂੰ ਯਾਦ ਹੋਏਗਾ ਵੀ ਪਿਛਲੇ ਸਾਲ ਵੀ ਇੱਕ ਨੋਟਿਸ ਦਿੱਤਾ ਸੀ ਪਾਣੀਆਂ ਦੇ ਮਸਲੇ ਤੇ, ਫੈਡਰਲ ਸਟਰਕਚਰ ਤੇ, ਤੇ ਇਸ ਸਾਲ ਵੀ ਨੋਟਿਸ ਦਿੱਤਾ ਸੀ। ਤੇ ਅਸੀਂ 16 ਨੂੰ ਆਪਣੀ ਜਥੇਬੰਦੀ ਦੀ ਮੀਟਿੰਗ ਸੱਦੀ ਹੈ ਤੇ ਫਿਰ ਜਲਦੀ ਐਸਕੇਐਮ ਦੀ ਮੀਟਿੰਗ ਸੱਦ ਕੇ ਇੱਕ ਵੱਡੇ ਅੰਦੋਲਨ ਦੀ ਸ਼ੁਰੂਆਤ ਇੱਥੋਂ ਕਰਨ ਜਾ ਰਹੇ ਹਾਂ।
ਇਸ ਮਸਲੇ ਤੋਂ ਸਟਾਰਟ ਕਰਕੇ।
ਇਹਨਾਂ ਮਸਲਿਆਂ ਦੇ ਉੱਤੇ, ਚੰਡੀਗੜ੍ਹ ਦਾ ਮਸਲਾ, ਪੰਜਾਬ ਯੂਨੀਵਰਸਿਟੀ ਦਾ ਮਸਲਾ, ਫੈਡਰਲ ਸਟਰਕਚਰ ਦਾ ਮਸਲਾ ਤੇ ਪੰਜਾਬ ਦੇ ਪਾਣੀਆਂ ਦਾ ਮਸਲਾ।
ਜ਼ਮੀਨ ਪੰਜਾਬ ਯੂਨੀਵਰਸਿਟੀ,
ਔਰ ਮੈਂ ਸਮਝਦਾ ਅੱਜ ਪੋਲੀਟੀਕਲ ਪਾਰਟੀਆਂ ਸਾਰੀਆਂ ਚੁੱਪ ਨੇ। ਜਿਹੜੀਆਂ ਲੇਟੈਸਟ ਰਿਪੋਰਟਸ ਆਈਆਂ, ਪੰਜਾਬ ਦਾ ਟੋਟਲ ਪਾਣੀ ਕੈਂਸਰਸ ਹੋ ਗਿਆ, ਹਰ ਜ਼ਿਲ੍ਹੇ ਦਾ ਪਾਣੀ ਕੈਂਸਰਸ ਹੋ ਗਿਆ।
ਬੁਲਾਈ ਹੈ।
ਤੇ ਇੱਕ ਸਟੱਡੀ ਪਿਛਲੇ ਸਾਲ ਆਈ ਜਿਹਦੇ ਮੁਤਾਬਕ ਅਸੀਂ ਤੀਸਰੇ ਐਕੁਆਫਾਇਰ ਵਿੱਚ ਜਾਣ ਵਾਲੇ ਹਾਂ। ਦੂਜੇ ਐਕੁਆਫਾਇਰ ਚੋਂ ਪਾਣੀ ਕੱਢ ਰਹੇ ਹਾਂ ਜਿਹੜਾ ਕੈਂਸਰਸ ਹੈ। ਤੀਸਰੇ ਐਕੁਆਫਾਇਰ ਦਾ ਪਾਣੀ ਨਾ ਪੀਣ ਦੇ ਲਾਇਕ ਹੈ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਅਸੀਂ ਸਾਲ ਦੇ ਅੰਦਰ ਅੰਦਰ ਉੱਥੇ ਵੀ ਪਹੁੰਚਣ ਵਾਲੇ ਹਾਂ। ਕੈਂਸਰ ਇੰਨੀ ਤੇਜ਼ੀ ਨਾਲ ਵੱਧ ਰਿਹਾ ਹੈ। ਮੇਰੀ ਜਾਣਕਾਰੀ ਮੁਤਾਬਕ ਇੱਕ ਸਟੱਡੀ ਹੋਈ ਹੈ ਲੇਟੈਸਟ, ਉਹਦੇ 'ਚ 2028 ਤੱਕ ਹਰ ਘਰ ਵਿੱਚ ਕੈਂਸਰ ਦਾ ਮਰੀਜ਼ ਹੋਏਗਾ। ਤੇ ਅਫਸੋਸ ਇਸ ਗੱਲ ਦਾ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਪੋਲੀਟੀਕਲ ਲੀਡਰਸ਼ਿਪ ਨੂੰ ਪੰਜਾਬ ਦੇ ਇਹਨਾਂ ਇਸ਼ੂਜ਼ ਦੇ ਉੱਤੇ ਕੋਈ ਚਿੰਤਾ ਨਹੀਂ, ਔਰ ਕੇਂਦਰ ਵਿੱਚ ਜਿਹੜੇ ਮਰਜ਼ੀ ਹੁਕਮਰਾਨ ਹੋਣ, ਉਹਨਾਂ ਨੇ ਪੰਜਾਬ ਨਾਲ ਕਦੇ ਭਲੀ ਕੀਤੀ ਨਹੀਂ। ਪੰਜਾਬ ਨਾਲ ਹਮੇਸ਼ਾ ਜੋ ਵਿਤਕਰਾ ਹੁੰਦਾ ਰਿਹਾ, ਪੰਜਾਬ ਨੂੰ ਜਿਵੇਂ ਛਾਂਗਿਆ ਜਾਂਦਾ ਰਿਹਾ, ਅਸਲ ਵਿੱਚ ਦੇਸ਼ ਦੀ ਵੰਡ ਨਹੀਂ ਸੀ ਹੋਈ, ਇਹ ਪੰਜਾਬ ਦੀ ਵੰਡ ਹੋਈ ਸੀ। ਉਦੋਂ ਪੰਜਾਬ ਛਾਂਗਿਆ ਗਿਆ, ਉਹਦੇ ਬਾਅਦ ਇਹਦੇ ਵਿੱਚੋਂ ਹਿਮਾਚਲ, ਹਰਿਆਣਾ ਕੱਢ ਦਿੱਤਾ ਤੇ ਹੁਣ ਚੰਡੀਗੜ੍ਹ ਸਾਡੀ ਰਾਜਧਾਨੀ ਹੈ। ਔਰ ਇਹ ਜਦੋਂ 1966 ਵਿੱਚ ਰੀਆਰਗੇਨਾਈਜੇਸ਼ਨ ਹੋਈ ਹੈ, ਉਸ ਵੇਲੇ ਫੈਸਲਾ ਸੀ ਵੀ ਹਰਿਆਣੇ ਵਾਲੇ ਆਪਣੀ ਜਗ੍ਹਾ ਲੱਭਣਗੇ ਵਿਦਇਨ 5 ਇਅਰਸ ਤੇ ਉੱਥੇ ਉਹ ਆਪਣੀ ਰਾਜਧਾਨੀ ਬਣਾ ਲੈਣਗੇ, ਉਦੋਂ ਤੱਕ ਉਹ ਚੰਡੀਗੜ੍ਹ ਟਿਕੇ ਰਹਿਣਗੇ। ਪਰ ਕੇਂਦਰ ਸਰਕਾਰ ਨੇ ਬਦਨੀਤੀ ਨਾਲ ਇਹਨੂੰ ਯੂਟੀ ਬਣਾ ਕੇ ਪਰਮਨੈਂਟ ਯੂਟੀ ਬਣਾਉਣਾ ਚਾਹੁੰਦੇ ਨੇ, ਔਰ ਉਹਨਾਂ ਨੇ ਇੱਥੇ ਹਰਿਆਣੇ ਨੂੰ ਵਿਧਾਨ ਸਭਾ ਦੀ ਬਿਲਡਿੰਗ ਦੇਣ ਦੇ ਬਹਾਨੇ ਇੱਥੇ ਇੱਕ ਨਵਾਂ ਰੇੜਕਾ ਖੜ੍ਹਾ ਕਰ ਦਿੱਤਾ। ਤੋਂ ਮੈਂ ਸਮਝਦਾ।
ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਵਿੱਚ ਕੜਾਕੇ ਦੀ ਧੁੰਦ ਹੈ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਤੇ ਇਸ ਧੁੰਦ ਦੇ ਕਾਰਨ ਹੁਣ ਸੜਕੀ ਹਾਦਸੇ ਵੀ ਵਾਪਰਨੇ ਸ਼ੁਰੂ ਹੋ ਗਏ ਨੇ। ਸੋ ਅਜਿਹਾ ਹੀ ਇੱਕ ਸੜਕੀ ਹਾਦਸਾ ਅਬੋਹਰ ਦੇ ਵਿੱਚ ਵਾਪਰਿਆ, ਜਿੱਥੇ ਸੀਜ਼ਨ ਦੀ ਪਹਿਲੀ ਧੁੰਦ ਕਰਕੇ ਦੋ ਬੱਸਾਂ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੋ ਗਈ। ਸੋ ਦੋ ਬੱਸਾਂ ਦੀ ਹੋਈ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਦੇ ਦੌਰਾਨ ਬੱਸ ਦੇ ਵਿੱਚ ਸਵਾਰ 30 ਤੋਂ 35 ਸਵਾਰੀਆਂ ਦੀ ਜਾਨ ਬਾਲ-ਬਾਲ ਬਚ ਗਈ। ਸੋ ਜਾਣਕਾਰੀ ਦੇ ਮੁਤਾਬਕ ਦੋਵੇਂ ਬੱਸਾਂ ਦੇ ਡਰਾਈਵਰ ਅਤੇ ਬੱਸ ਦੇ ਵਿੱਚ ਸਵਾਰ ਵਿਅਕਤੀਆਂ ਨੇ ਦੱਸਿਆ ਕਿ ਸਵੇਰ ਦੇ ਤਕਰੀਬਨ 4 ਵਜੇ ਪਨ ਬੱਸ ਅਤੇ ਔਰਬਿਟ ਬੱਸ ਦੀ ਟੱਕਰ ਹੋਈ ਅਤੇ ਹਾਦਸੇ ਦੇ ਵਿੱਚ ਬੱਸਾਂ ਦਾ ਕਾਫੀ ਨੁਕਸਾਨ ਹੋ ਗਿਆ, ਪਰੰਤੂ ਜਾਨੀ ਮਾਲੀ ਨੁਕਸਾਨ ਹੋਣੋਂ ਜ਼ਰੂਰ ਟਲ ਗਿਆ। ਉੱਥੇ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ, ਜਿੱਥੇ ਉਹਨਾਂ ਵੱਲੋਂ ਦੋਨੇ ਵਾਹਨਾਂ ਨੂੰ ਸਾਈਡ ਦੇ ਉੱਤੇ ਕਰਵਾ ਕੇ ਆਵਾਜਾਈ ਸੁਚਾਰੂ ਢੰਗ ਦੇ ਨਾਲ ਸ਼ੁਰੂ ਕਰਵਾ ਦਿੱਤੀ ਗਈ। ਸੋ ਪੰਜਾਬ ਦੇ ਵਿੱਚ ਧੁੰਦ ਦਾ ਕਹਿਰ ਆ ਜਿਹੜਾ ਦੇਖਣ ਨੂੰ ਮਿਲ ਰਿਹਾ ਤੇ ਅਸੀਂ ਵੀ ਆਪਣੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਆਵਾਜਾਈ ਦੇ ਦੌਰਾਨ ਆਪਣੇ ਵਾਹਨ ਠੰਡੀ ਰਫ਼ਤਾਰ ਦੇ ਨਾਲ ਚਲਾਉਣ ਤਾਂ ਜੋ ਅਜਿਹੇ ਸੜਕੀ ਹਾਦਸੇ ਨਾ ਵਾਪਰਨ।
ਇਹ ਸਭ ਮੇਰੇ ਹਿਸਾਬ ਨਾਲ 3 ਕੁ ਵਜੇ, 3:30 ਦੇ ਲਾਗੇ ਛਾਗੇ ਹੋਣੀ ਜੀ। ਟਾਈਮ ਪੱਕਾ ਯਾਦ ਨਹੀਂ ਹੈਗਾ ਜੀ ਕਿੰਨੇ ਵਜੇ ਦਾ ਟਾਈਮ ਸੀਗਾ।
ਠੀਕ ਹੈ।
ਹਾਂਜੀ।
ਆਪਣੀ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ?
ਮੈਂ ਸਰ ਜਲੰਧਰ ਚੱਲ ਗਿਆ 7:40 'ਤੇ ਜੀ।
ਠੀਕ ਹੈ ਜੀ।
ਗੰਗਾ ਨਗਰ ਜਾਣਾ।
ਗੰਗਾ ਨਗਰ ਜਾ ਰਹੇ ਸੀ।
ਜੀ ਸਰ।
ਠੀਕ ਹੈ।
ਮੇਰਾ ਨਾਮ ਜਸਪਾਲ ਸਿੰਘ, ਪੰਜਾਬ ਰੋਡਵੇਜ਼ ਪਨਬੱਸ ਜਲੰਧਰ 2 ਨੰਬਰ ਡਿਪੂ ਦੀ ਗੱਡੀ ਹੈ ਜੀ ਇਹ। ਅਸੀਂ 7:40 ਦਾ ਟਾਈਮ ਜਲੰਧਰ ਤੋਂ ਨਾਈਟ ਗੰਗਾਨਗਰ ਚੱਲਦੇ ਹਾਂ। ਜਦੋਂ ਅਸੀਂ ਅਬੋਹਰ ਆਏ, ਬਾਏ ਮਿਸਟੇਕ ਗੋਬਿੰਦਗੜ੍ਹ ਵਾਲਾ ਪੁਲ ਕ੍ਰੋਸ ਕੀਤਾ, ਯੂ ਟਰਨ ਅਸੀਂ ਅਗਲਾ ਲੈਣਾ ਸੀ ਤੇ ਯੂ ਟਰਨ ਅਸੀਂ ਪਿੱਛੋਂ ਲੈ ਲਿਆ। ਇਸ ਕਰਕੇ ਅਸੀਂ ਗਲਤੀ ਨਾਲ ਮਲੋਟ ਨੂੰ ਵਾਪਸ ਮੁੜ ਬੈਠੇ।
ਇਹ ਯੂ ਟਰਨ ਕਿਉਂ ਲਿਆ?
ਸਰ, ਧੁੰਦ ਇੰਨੀ ਸੰਘਣੀ ਸੀ ਵੀ ਕੁਛ ਰਾਤ ਨੂੰ ਦਿਖਦਾ ਹੀ ਨਹੀਂ ਸੀ। ਸਾਨੂੰ ਸਮਝ ਹੀ ਨਹੀਂ ਆਈ ਵੀ ਅਸੀਂ ਗਲਤੀ ਨਾਲ ਯੂ ਟਰਨ ਪਹਿਲਾਂ ਲੈ ਲਿਆ 1 ਕਿਲੋਮੀਟਰ। ਯੂ ਟਰਨ ਲੈ ਕੇ ਜਦੋਂ ਅਸੀਂ 2-3 ਕਿਲੋਮੀਟਰ ਗਾਂਹ ਆਏ, ਸਾਨੂੰ ਮਹਿਸੂਸ ਹੋਇਆ ਵੀ ਅਸੀਂ ਗਲਤੀ ਨਾਲ ਗਲਤ ਗਾਈਡ ਹੋ ਗਏ ਹਾਂ। ਇਸ ਕਰਕੇ ਅਸੀਂ ਗੱਡੀ ਸਾਈਡ 'ਤੇ ਰੋਕੀ। ਜਦੋਂ ਸਾਈਡ 'ਤੇ ਰੋਕੀ, ਮੈਂ ਨੀਚੇ ਉਤਰ ਕੇ ਦੇਖਣ ਲੱਗਾ ਵੀ ਕਿਹੜੇ ਪਾਸੇ ਨੂੰ ਅਸੀਂ ਆਏ ਹਾਂ। ਪਿੱਛੋਂ ਔਰਬਿਟ ਟਰਾਂਸਪੋਰਟ ਦੀ ਬੱਸ 80, ਕਮ ਸੇ ਕਮ 100 ਦੀ ਸਪੀਡ 'ਤੇ ਆ ਰਹੀ ਸੀ। ਉਹਨਾਂ ਨੇ ਬਿਲਕੁਲ ਕੁਛ ਨਹੀਂ ਦੇਖਿਆ ਤੇ ਪਿੱਛੋਂ ਗੱਡੀ ਠੋਕਤੀ ਸਾਡੀ ਜੀ।
ਗੱਡੀ ਅੱਗੋਂ ਕਿਵੇਂ ਠੋਕੀ ਜੀ?
ਅੱਗੋਂ ਇਸ ਕਰਕੇ ਥੋੜ੍ਹੀ ਅੱਗੋਂ ਸਰ ਸਾਹਮਣੇ ਤੁਹਾਡੇ ਡਿਵਾਈਡਰ ਲੱਗਿਆ ਜੀ, ਗੱਡੀ ਉਹਨਾਂ ਦੀ ਸਪੀਡ ਨਾਲ ਵੱਜੀ ਆ ਤੇ ਗੱਡੀ ਗਾਂਹ ਡਿਵਾਈਡਰਾਂ ਦੇ ਵਿੱਚ ਵੱਜਦੀ ਗਈ, ਤਾਂ ਤੁਹਾਡੇ ਸਾਹਮਣੇ ਨੁਕਸਾਨ ਦੇਖ ਲਓ।
ਕਿੰਨੇ ਲੋਕ ਸਵਾਰ ਸੀਗੇ ਆਪਣੀ ਗੱਡੀ?
ਮੇਰੀ ਗੱਡੀ 'ਚ 6-7 ਸਵਾਰੀਆਂ ਹੈਗੀਆਂ ਸੀ ਸਰ।
ਕਿਸੇ ਸੱਟਾਂ ਸੁੱਟਾਂ ਲੱਗੀ?
ਕਿਸੇ ਸਵਾਰੀ ਤੇ ਕੋਈ ਸੱਟ ਨਹੀਂ ਲੱਗੀ, ਵਾਹਿਗੁਰੂ ਦੀ ਕਿਰਪਾ ਨਾਲ ਸਾਰਿਆਂ ਦਾ ਬਚਾਅ ਰਿਹਾ ਤੇ ਬਾਕੀ ਨੁਕਸਾਨ ਗੱਡੀ ਦਾ ਹੋਇਆ ਤੁਹਾਡੇ ਸਾਹਮਣੇ ਆ। ਕਮ ਸੇ ਕਮ ਸਾਰੀ ਗੱਡੀ ਕੰਡਮ ਹੋ ਗਈ ਹੈ ਜੀ, ਅੱਗੋਂ ਵੀ ਲੱਗ ਗਈ ਤੇ ਪਿੱਛੋਂ ਵੀ ਲੱਗ ਗਈ। ਅਗਲਾ ਪਾਸਾ ਵੀ ਸਾਰਾ ਡੈਮੇਜ ਆ ਤੇ ਪਿੱਛੋਂ ਵੀ ਸਾਰਾ ਡੈਮੇਜ ਆ ਜੀ ਪਾਸਾ।
ਠੀਕ
ਮੈਂ ਅਬੋਹਰ ਤੋਂ ਚੱਲ ਕੇ ਚੰਡੀਗੜ੍ਹ ਜਾ ਰਿਹਾ ਸੀ ਜੀ।
ਠੀਕ ਹੈ ਜੀ। ਕਿੰਨੇ ਵਜੇ ਦਾ ਟਾਈਮ ਸੀਗਾ ਇਹ?
ਇਹ 4 ਵਜੇ ਤੋਂ 4:15 ਦੀ ਗੱਲ ਹੈ ਜੀ।
ਠੀਕ ਹੈ ਜੀ।
4:15 ਵਜੇ ਧੁੰਦ ਬਹੁਤ ਜ਼ਿਆਦਾ ਸੀ, ਕੁਛ ਵੀ ਨਹੀਂ ਦਿਖ ਰਿਹਾ ਸੀ ਜਮਾਂ ਬਿਲਕੁਲ ਵੀ।
ਠੀਕ ਹੈ।
ਕੁਛ ਇਹਨਾਂ ਨੂੰ ਵਿਚਾਰਿਆਂ ਨੂੰ ਗਲਤਫਹਿਮੀ ਹੋ ਗਈ ਰੋਡ ਪਨ ਬੱਸ ਵਾਲਿਆਂ ਨੂੰ।
ਹੂੰ ਹੂੰ
ਇਹਨਾਂ ਨੇ ਜਾਣਾ ਗੰਗਾਨਗਰ ਨੂੰ ਸੀ ਅਤੇ ਇੱਥੋਂ ਕੱਟ ਤੋਂ ਇਹਨਾਂ ਨੇ ਯੂ ਟਰਨ ਲੈ ਲਿਆ।
ਅੱਛਾ ਜੀ।
ਇਹਨਾਂ ਨੂੰ ਐਂ ਲੱਗਿਆ ਕਿਤੇ ਅਸੀਂ ਅੱਗੇ ਟੱਪ ਗਏ।
ਠੀਕ ਹੈ ਜੀ।
ਉਹ ਰਸਤਾ ਦੇਖਣ ਦੇ ਚੱਕਰ 'ਚ ਖੜ੍ਹੇ ਸੀ ਵਿਚਾਰੇ, ਬੋਰਡ ਦੇਖ ਰਹੇ ਸੀਗੇ ਵੀ ਕਿੱਧਰ ਹੈ, ਪਤਾ ਲੱਗ ਜੇ ਵੀ ਕਿੱਧਰ ਜਾਣਾ, ਕਿਉਂਕਿ ਦੇਖ ਕੁਛ ਵੀ ਨਹੀਂ ਰਿਹਾ ਸੀ ਜਮਾਂ ਕੋਲੇ ਹੀ।
ਠੀਕ ਹੈ। ਠੀਕ ਹੈ ਜੀ।
ਉਹ ਖੜ੍ਹੇ ਹੋਣ ਕਰਕੇ ਮੈਂ ਪਿੱਛੋਂ ਆਇਆ ਅਤੇ ਮੈਨੂੰ ਪਤਾ ਹੀ ਨਹੀਂ ਲੱਗਿਆ, ਗੱਡੀ ਲੱਗ ਗਈ।
ਠੀਕ ਹੈ।
ਹਾਂਜੀ, ਸਵਾਰੀਆਂ ਦੀ ਬਚਾਈ, ਕਿਸੇ ਦੇ ਕੋਈ ਸੱਟ ਨਹੀਂ ਵੱਜੀ। ਮੇਰੇ ਕਨੈਕਟਰ ਦੇ ਹੈ ਥੋੜ੍ਹਾ ਜਿਹਾ, ਉਹ ਹੋਸਪਿਟਲ ਹੈ, ਠੀਕ ਹੈ। ਵੈਸੇ ਸਵਾਰੀਆਂ ਸੀਗੀਆਂ 10-15 ਸਵਾਰੀਆਂ ਜੀ, ਚੰਡੀਗੜ੍ਹ ਜਾ ਰਹੇ ਸੀ।
ਸਵਾਰੀਆਂ ਕਿੰਨੀਆਂ ਕੁ? ਕਿਹੜੇ ਪਾਸੇ ਚੰਡੀਗੜ੍ਹ ਜਾ ਰਹੇ ਸੀ?
ਸਰ, ਸਾਨੂੰ ਕਾਲ ਆਈ ਸੀ NHAI ਨੂੰ ਤਕਰੀਬਨ 5 ਕੁ ਵਜੇ ਨਾ, ਤੇ ਅਸੀਂ ਮੌਕੇ ਤੇ ਪਹੁੰਚੇ ਤੇ ਉਸ ਟਾਈਮ ਐਕਸੀਡੈਂਟ ਹੋ ਚੁੱਕਾ ਸੀ ਤੇ ਆ ਕੇ ਆਪਾਂ ਨੇ ਬੱਸ ਹਾਈਡਰਾ ਲੈ ਕੇ ਆਏ, ਹਾਈਡਰੇ ਨਾਲ ਬੱਸ ਨੂੰ ਸਾਈਡ ਤੇ ਕੀਤਾ ਜੀ ਤੇ ਬਾਕੀ ਕਲੀਅਰ ਹੈ, ਰੋਡ ਕਲੀਅਰ ਕਰਤਾ ਜੀ ਅਸੀਂ।
ਅੱਗੇ ਵਧਦੇ ਹਾਂ ਤੇ ਉਧਰ ਪੰਜਾਬ ਸਰਕਾਰ ਵੱਲੋਂ ਡੇਂਗੂ ਦੇ ਕੇਸਾਂ ਨੂੰ ਗੰਭੀਰਤਾ ਦੇ ਨਾਲ ਦੇਖਦਿਆਂ ਇੱਕ ਮੁਹਿੰਮ ਆ ਜਿਹੜੀ ਸ਼ੁਰੂ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਹੁਣ ਸਹਾਇਕ ਸਿਵਲ ਸਰਜਨ ਤੇ ਜ਼ਿਲ੍ਹਾ ਮਹਾਮਾਰੀ ਅਫਸਰ ਵੱਲੋਂ ਘਰ ਘਰ ਜਾ ਕੇ ਲੋਕਾਂ ਨੂੰ ਡੇਂਗੂ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ। ਸੋ ਦੱਸ ਦਈਏ ਕਿ ਅਬੋਹਰ ਸ਼ਹਿਰ ਦੇ ਵਿੱਚ ਡੇਂਗੂ ਦੇ ਕੇਸਾਂ ਨੂੰ ਗੰਭੀਰਤਾ ਦੇ ਨਾਲ ਦੇਖਦੇ ਹੋਏ ਸਹਾਇਕ ਸਿਵਲ ਸਰਜਨ ਅਤੇ ਜ਼ਿਲ੍ਹਾ ਮਹਾਮਾਰੀ ਅਫਸਰ ਅਬੋਹਰ ਸ਼ਹਿਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚੇ ਨੇ, ਜਿੱਥੇ ਉਹਨਾਂ ਨੇ ਨਰਸਿੰਗ ਸਕੂਲ ਦੇ ਬੱਚਿਆਂ ਨੂੰ ਡੇਂਗੂ ਪ੍ਰਤੀ ਜਾਗਰੂਕ ਕੀਤਾ ਹੈ ਅਤੇ ਉਹਨਾਂ ਨੂੰ ਘਰ ਘਰ ਜਾ ਕੇ ਲੋਕਾਂ ਨੂੰ ਸਮਝਾਉਣ ਦੀ ਅਪੀਲ ਵੀ ਕੀਤੀ ਹੈ ਅਤੇ ਇਸ ਤੋਂ ਇਲਾਵਾ ਖੁਦ ਵੀ ਘਰ ਘਰ ਜਾ ਕੇ ਉਹਨਾਂ ਵੱਲੋਂ ਲੋਕਾਂ ਨੂੰ ਡੇਂਗੂ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ।
ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਦੀ ਅਗਵਾਈ ਹੇਠ ਇਹ ਡੇਂਗੂ ਵਾਲੀ ਜਿਹੜੀ ਪ੍ਰੀਵੈਂਸ਼ਨ ਵਾਲੀ ਮੁਹਿੰਮ ਇਹ ਚਲਾਈ ਜਾ ਰਹੀ ਹੈ। ਇਸ ਹਫਤੇ ਇਹ ਮੁਹਿੰਮ ਜਿਹੜੀ ਹੈ, ਇਹ 2 ਦਿਨ ਚੱਲੇਗੀ, 13 ਤੇ 14 ਤਰੀਕ ਨੂੰ। ਇਹਦੇ ਵਿੱਚ ਅਸੀਂ ਹਾਈ ਰਿਸਕ ਏਰੀਆਜ਼ ਜਿਹੜੇ ਆਇਡੈਂਟੀਫਾਈ ਕੀਤੇ ਗਏ ਹਨ, ਉਹਨਾਂ ਦੇ ਉੱਤੇ ਜ਼ਿਆਦਾ ਜ਼ੋਰ ਪਾਵਾਂਗੇ। ਦੇਖਣੇ ਤਾਂ ਆਪਾਂ ਸਾਰੇ ਏਰੀਆਜ਼ ਹੈਗੇ ਹੈ, ਲੇਕਿਨ ਜਿਹੜੇ 7 ਹਾਈ ਰਿਸਕ ਏਰੀਆਜ਼ ਹੈਗੇ ਆ, ਉਹਨਾਂ ਉੱਤੇ ਅਸੀਂ ਜ਼ਿਆਦਾ ਜ਼ੋਰ ਪਾਉਣਾ ਹੈ। ਇਸ ਮੁਹਿੰਮ ਨੂੰ ਚਲਾਉਣ ਵਾਸਤੇ ਨਾਲ ਸਾਨੂੰ ਨਰਸਿੰਗ ਕਾਲਜਸ ਵਾਲਿਆਂ ਨੇ ਸਟੂਡੈਂਟਸ ਭੇਜੇ ਹੈ, ਜਿਹੜੇ ਕਿ ਸਾਨੂੰ ਸਪੋਰਟ ਕਰਨਗੇ ਸੁਪਰਵਿਜ਼ਨ ਦੇ ਵਿੱਚ। ਸਾਰੇ ਅਸੀਂ ਡੋਰ ਟੂ ਡੋਰ ਜਾ ਕੇ ਜਿਹੜਾ ਸਰਵੇ ਕਰਨਾ ਹੈ, ਲਾਰਵਾ ਦੇਖਣਾ ਹੈ, ਕਿਤੇ ਲੱਭਦਾ ਹੈ ਤਾਂ ਉਹਨੂੰ ਡਿਸਟਰੋਏ ਕਰਨਾ ਹੈ ਅਤੇ ਲੋਕਾਂ ਨੂੰ ਇਹ ਅਸੀਂ ਉਹਨਾਂ ਨੂੰ ਐਕਸਪਲੇਨ ਕਰਨਾ ਹੈ ਕਿ ਹਾਂ, ਆਪਾਂ ਇਹਨੂੰ ਕਿਵੇਂ ਪ੍ਰੀਵੈਂਟ ਕਰ ਸਕਦੇ ਹਾਂ, ਕਿਵੇਂ ਆਪਾਂ ਕੀ ਕੁਛ ਆਪਾਂ ਕੰਮ ਕਰ ਸਕਦੇ ਹਾਂ ਜਿਹਦੇ ਨਾਲ ਕਿ ਡੇਂਗੂ ਦਾ ਲਾਰਵਾ ਜਾਂ ਮੱਛਰ ਜਿਹੜਾ ਹੈ ਉਹ ਨਾ ਫੈਲੇ। ਇਹਨਾਂ ਬੱਚਿਆਂ ਨੂੰ ਵੀ ਅਸੀਂ ਸਾਰੀ ਟ੍ਰੇਨਿੰਗ ਦੇ ਦਿੱਤੀ ਗਈ ਹੈ। ਲਾਰਵਾ ਕਿਵੇਂ ਆਇਡੈਂਟੀਫਾਈ ਕਰਨਾ ਇਹ ਵੀ ਦੱਸ ਦਿੱਤਾ ਗਿਆ ਹੈ ਅਤੇ ਲੋਕਾਂ ਨੂੰ ਅਸੀਂ ਕੀ ਸਲਾਹ ਦੇਣੀ ਹੈ, ਇਹ ਵੀ ਇਹਨਾਂ ਸਾਰਿਆਂ ਬੱਚਿਆਂ ਨੂੰ ਸਮਝਾ ਦਿੱਤਾ ਗਿਆ ਹੈ। ਤੇ ਸਾਡੀਆਂ ਟੀਮਸ ਇਹਨਾਂ ਦੇ ਨਾਲ, ਬੱਚਿਆਂ ਦੇ ਨਾਲ ਜਾ ਕੇ ਹਾਊਸ ਟੂ ਹਾਊਸ ਸਰਵੇ ਕਰਨਗੀਆਂ, ਜਿੱਥੇ ਕੋਈ ਲਾਰਵਾ ਮਿਲਦਾ ਹੈ ਉਹਨੂੰ ਡਿਸਟਰੋਏ ਕਰਨਗੀਆਂ ਅਤੇ ਨਾਲ ਲੋਕਾਂ ਨੂੰ ਪੂਰਾ ਪ੍ਰੋਪਰਲੀ ਗਾਈਡ ਕਰਨਗੀਆਂ ਵੀ ਆਪਾਂ ਇਹਨਾਂ ਨੂੰ ਪ੍ਰੀਵੈਂਟ ਕਰਨ ਵਾਸਤੇ ਕੀ ਕਰਨਾ ਚਾਹੀਦਾ ਹੈ। ਇਸ ਦੇ ਨਾਲ ਨਾਲ ਪਲੀਜ਼ ਸਾਡੀ ਸਾਰੇ ਲੋਕਾਂ ਨੂੰ ਵੀ ਇਹ ਅਪੀਲ ਹੈਗੀ ਹੈ ਕਿ ਸਾਡੀਆਂ ਟੀਮਸ ਦੀ ਇਹ ਨਾਲ ਸਹਿਯੋਗ ਕਰਨ, ਕਿਉਂਕਿ ਬਿਨਾਂ ਉਹਨਾਂ ਦੇ ਸਹਿਯੋਗ ਤੋਂ ਇਹ ਜਿਹੜੀ ਮੁਹਿੰਮ ਹੈ ਇਹ ਕਾਮਯਾਬ ਨਹੀਂ ਹੋ ਸਕਦੀ। ਇਹ ਆਪਣੇ ਸਾਰਿਆਂ ਦੀ ਸੇਫਟੀ ਵਾਸਤੇ, ਇਸ ਕਰਕੇ ਪਲੀਜ਼ ਸਾਡੀਆਂ ਟੀਮਸ ਨਾਲ ਜ਼ਰੂਰ ਸਹਿਯੋਗ ਕਰਨਾ।
ਪਹਿਲਾਂ ਤਾਂ ਇਹ ਹੈ ਕਿ ਆਪਣੇ ਕੋਲ ਇਸ ਸਾਲ ਜਿਹੜੇ ਡੇਂਗੂ ਦੇ ਟੋਟਲ ਕੇਸ ਨੇ, 228 ਪੂਰੇ ਜ਼ਿਲ੍ਹੇ ਦੇ ਕੇਸ ਨੇ ਔਰ ਜਿਹਦੇ ਵਿੱਚ ਅਬੋਹਰ ਦੇ ਕੇਸ ਜਿਹੜੇ ਹੈਗੇ ਨੇ ਉਹ ਥੋੜ੍ਹੇ ਜ਼ਿਆਦਾ ਨੇ, ਕਿਉਂਕਿ ਹਰ ਵਾਰੀ ਆਪਾਂ ਨੂੰ ਅਬੋਹਰ 'ਚ ਹੀ ਕੇਸ ਦੇਖਣ ਨੂੰ ਮਿਲਦੇ ਨੇ। ਔਰ ਜਿਹੜੇ ਮੇਨ ਅਬੋਹਰ ਦੇ ਕੇਸ ਨੇ, ਉਹਦੇ ਸਾਡੇ 7 ਹੌਟਸਪੋਟ ਏਰੀਆਜ਼ ਬਣੇ ਹੋਏ ਨੇ, ਜਿਹਦੇ ਵਿੱਚ ਕਿ ਨਾਨਕ ਨਗਰੀ ਹੈ, ਠੀਕ ਹੈ, ਔਰ ਇਸ ਤੋਂ ਇਲਾਵਾ ਗੁਰਦਿਆਲ ਨਗਰੀ ਹੈ, ਪ੍ਰੇਮ ਨਗਰ ਹੈ ਔਰ ਇਸ ਤੋਂ ਇਲਾਵਾ ਗੋਬਿੰਦ ਨਗਰ ਹੈ, ਆਨੰਦ ਨਗਰ ਹੈ, ਠਾਕੁਰ ਆਬਾਦੀ ਹੈ, ਠੀਕ ਹੈ। ਔਰ ਪਿਛਲੇ ਸਾਲ ਸਾਨੂੰ ਅਜੀਮਗੜ੍ਹ ਜ਼ਿਆਦਾ ਕੇਸ ਦੇਖਣ ਨੂੰ ਮਿਲੇ ਸੀਗੇ ਪਿਛਲੇ 2 ਸਾਲ, ਬਟ ਇਹਨਾਂ ਸਾਲਾਂ 'ਚ ਮਤਲਬ ਕਿ ਅਸੀਂ ਉੱਥੇ ਇੰਨੀਆਂ ਕੋਈ ਐਕਟੀਵਿਟੀਜ਼ ਕੀਤੀਆਂ, ਲੋਕ ਇੰਨੇ ਕੁ ਜ਼ਿਆਦਾ ਅਵੇਅਰ ਹੋ ਗਏ ਕਿ ਇਸ ਸਾਲ ਆਪਣੇ ਕੋਲ ਅਜੀਮਗੜ੍ਹ 'ਚ ਜਿਹੜੇ ਨੇ ਇੱਕਾ ਦੁੱਕਾ ਕੇਸਿਸ ਨੇ। ਤਾਂ ਇਸ ਲਈ ਅੱਜ ਹਰ ਐਤਵਾਰ ਜਿਹੜਾ ਆਪਣਾ ਡੇਂਗੂ ਸ਼ੁੱਕਰਵਾਰ ਡੇਂਗੂ ਤਿਉਹਾਰ ਹੈ, ਉਸ ਤਹਿਤ ਅਸੀਂ ਜਿਹੜਾ ਹੈ ਅੱਜ ਆਪਣੇ ਟੀਮਸ ਜਿਹੜੀਆਂ ਨੇ ਇੱਥੋਂ ਮੂਵ ਕਰਾਂਗੇ ਔਰ 7 ਹੋਟਸਪੋਟ ਏਰੀਆਜ਼ ਤੇ ਜਾ ਕੇ ਟੀਮਸ ਜਿਹੜੀਆਂ ਨੇ ਘਰ ਘਰ ਜਾ ਕੇ ਡੋਰ ਟੂ ਡੋਰ ਐਕਟੀਵਿਟੀਜ਼ ਕਰਨਗੇ ਔਰ ਲਾਰਵਾ ਆਇਡੈਂਟੀਫਾਈ ਕਰਨਗੇ ਔਰ ਲੋਕਾਂ ਨੂੰ ਅਵੇਅਰ ਕਰਨਗੇ।
ਅੱਗੇ ਵਧਦੇ ਹਾਂ ਤੇ ਉਧਰ ਉੱਤਰ ਭਾਰਤ ਦੇ ਵਿੱਚ ਸ਼ੀਤ ਲਹਿਰ ਦਾ ਪ੍ਰਕੋਪ ਹੈ ਜਿਹੜਾ ਸ਼ੁਰੂ ਹੋ ਗਿਆ ਤੇ ਅੱਜ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਲੈ ਕੇ ਸ਼ਹਿਰ ਭਰ ਦੇ ਵਿੱਚ ਜਿੱਥੇ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਉੱਥੇ ਹੀ ਕੀਰਤਨ ਵਾਲੇ ਦਿਨ ਧੁੰਦ ਦੀ ਚਿੱਟੀ ਚਾਦਰ ਵੀ ਗੁਰੂ ਦੀ ਨਗਰੀ ਦੇ ਵਿੱਚ ਦੇਖਣ ਨੂੰ ਮਿਲੀ ਹੈ। ਜੇਕਰ ਗੱਲ ਕੀਤੀ ਜਾਵੇ ਗੁਰੂ ਨਗਰੀ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਇਸ ਵੇਲੇ ਕੜਾਕੇ ਦੀ ਠੰਡ ਦੀ ਚਪੇਟ ਦੇ ਵਿੱਚ ਆ ਗਿਆ ਹੈ ਅਤੇ ਅੱਜ ਪਹਿਲੇ ਦਿਨ ਗੁਰੂ ਨਗਰੀ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਸੰਘਣੀ ਧੁੰਦ ਦਾ ਅਸਰ ਹੈ ਜਿਹੜਾ ਵੇਖਣ ਨੂੰ ਮਿਲਿਆ, ਜਿੱਥੇ ਧੁੰਦ ਨੇ ਪੂਰੇ ਸ਼ਹਿਰ ਨੂੰ ਆਪਣੀ ਚਪੇਟ ਦੇ ਵਿੱਚ ਲਿਆ ਹੋਇਆ ਸੀ। ਸੋ ਉੱਥੇ ਹੀ ਦੂਰ ਦੂਰ ਤੱਕ ਕੁਝ ਵੀ ਦਿਖਾਈ ਨਹੀਂ ਦਿੱਤਾ ਅਤੇ ਇੱਥੋਂ ਤੱਕ ਕਿ ਰੇਲਵੇ ਲਾਈਨਾਂ ਤੱਕ ਵੀ ਨਜ਼ਰ ਨਹੀਂ ਆ ਰਹੀਆਂ ਸਨ। ਲੱਗਦਾ ਹੈ ਕਿ ਲੋਕਾਂ ਨੂੰ ਹੁਣ ਕਈ ਦਿਨ ਸੂਰਜ ਦੇਵਤਾ ਦੇ ਦਰਸ਼ਨ ਨਸੀਬ ਨਹੀਂ ਹੋਣਗੇ। ਸੋ ਸੰਘਣੀ ਧੁੰਦ ਦੀ ਚਿੱਟੀ ਚਾਦਰ ਕਾਰਨ ਸੜਕਾਂ ਦੇ ਉੱਤੇ ਵਿਜ਼ੀਬਿਲਟੀ ਨਾ ਮਾਤਰ ਰਹੀ ਤੇ ਸੜਕੀ ਆਵਾਜਾਈ ਦੀ ਰਫ਼ਤਾਰ ਕਾਫੀ ਮੱਠੀ ਰਹੀ ਹੈ ਅਤੇ ਇਸ ਤੋਂ ਇਲਾਵਾ ਰੇਲ ਆਵਾਜਾਈ ਦੀ ਰਫ਼ਤਾਰ ਵੀ ਸੁਸਤ ਹੋਈ ਨਜ਼ਰ ਆਈ ਅਤੇ ਅਨੇਕਾਂ ਗੱਡੀਆਂ ਤੈਅ ਸਮੇਂ ਤੋਂ ਪਛੜ ਕੇ ਚਲਦੀਆਂ ਨਜ਼ਰ ਆਈਆਂ ਨੇ।
ਮੇਰਾ ਨਾਮ ਭਾਈ ਪ੍ਰੇਮ ਕੁਮਾਰ।
ਕੀ ਕਹਿਣਾ ਚਾਹੁੰਦੇ ਜਿਹੜੀ ਧੁੰਦ ਬੜੀ ਪੈ ਰਹੀ?
ਧੁੰਦ ਭਾਈ ਬਹੁਤ ਜ਼ਿਆਦਾ ਪੈ ਗਈ ਆ। ਧੁੰਦ ਤੇ ਭਾਈ ਧੁੰਦਲਾ ਧੁੰਦਲਾ, ਮਤਲਬ ਨਜ਼ਰ ਨਹੀਂ ਆਉਂਦਾ ਕਿ ਕੁਝ ਵੀ, ਤੇ ਤੁਹਾਨੂੰ ਪਤਾ ਗੱਡੀ ਵੀ ਬੜੀ ਧਿਆਨ ਨਾਲ ਚਲਾਉਣੀ ਪੈਂਦੀ ਆ। ਅਸੀਂ ਬਹੁਤ ਸਲੋ ਗੱਡੀ ਚਲਾ ਰਹੇ ਆ ਵੀ ਪਤਾ ਨਹੀਂ ਲੱਗਦਾ ਕੁਝ ਵੀ। ਬਹੁਤ ਜ਼ਿਆਦਾ ਠੰਡ ਅੱਗੇ ਨਾਲੋਂ ਵੱਧ ਗਈ ਆ ਭਾਈ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਹਾਂਜੀ।
ਸਰਕਾਰ ਨੂੰ ਅਪੀਲ ਕੀ ਕਰਨਾ ਚਾਹੋਗੇ?
ਕੁਝ ਨਹੀਂ ਭਾਈ, ਵੀਰ ਕੀ ਹੁਣ ਕਰ ਸਕਦੇ ਆ ਹੁਣ ਤੇ ਜੋ ਵੀ ਭਾਈ ਤੁਹਾਡੇ ਸਾਹਮਣੇ ਆ, ਮਤਲਬ ਵੀ ਇਹ ਕਹਿ ਸਕਦੇ ਆ ਵੀ ਮਾਲਕ ਦੀ ਹੁਣ ਮਾਲਕ ਦੀ ਹੈਗੀ ਆ, ਜੋ ਵੀ ਕਰਨਾ ਕੁਦਰਤ ਦੀ ਦੇਣ ਹੈਗੀ ਆ। ਤੇ ਹੁਣ ਠੰਡ ਅੱਗੇ ਅੱਗੇ ਨੂੰ ਤੁਹਾਨੂੰ ਪਤਾ ਵਧਣੀ ਆ
ਹਾਂਜੀ, ਬੋਲੋ।
ਭਾਈ। ਹੁਣ ਇਹ ਆ ਵੀ ਅੱਗੇ ਨੂੰ ਮਤਲਬ ਸਰਕਾਰ ਨੂੰ ਇਹ ਕਰਨਾ ਚਾਹੀਦਾ ਵੀ ਇਹ ਜਿੰਨੀਆਂ ਵੀ ਗਵਰਨਮੈਂਟ ਦੀਆਂ ਜਿਹੜੀਆਂ ਲਾਈਟਾਂ ਵਾ, ਲਾਈਟਾਂ ਜਗਾ ਕੇ ਰੱਖਣੀਆਂ ਚਾਹੀਦੀਆਂ ਵਾ ਤੇ ਗੱਡੀਆਂ ਬਿਲਕੁਲ ਸਲੋ ਚਲਾਉਣੀਆਂ ਚਾਹੀਦੀਆਂ, ਕਿਉਂਕਿ ਧੁੰਦ ਬਹੁਤ ਬਹੁਤ ਜ਼ਿਆਦਾ ਪੈ ਰਹੀ ਆ, ਕਿਤੇ ਵੀ ਗੱਡੀ ਵੱਜ ਸਕਦੀ ਹੈ। ਆਪਣੇ ਤਰੀਕੇ ਨਾਲ ਚੱਲਣ ਵੀ ਬਿਲਕੁਲ ਸਲੋ ਗੱਡੀਆਂ ਚਲਾਉਣ ਤੇ ਵੇਖ ਕੇ ਲਾਈਟਾਂ ਜਗਾ ਕੇ ਰੱਖਣਾ। ਜਿੰਨੀ ਵੀ ਮਾਰਕੀਟ 'ਚ ਲਾਲ ਗੇਟ ਹੋ ਗਿਆ, ਦੁਰਗਿਆਣਾ ਟੈਂਪਲ ਦੀ ਸਾਈਡ ਮੇ ਸਾਰੀ ਜਗ੍ਹਾ ਦੀ ਰੋਡ ਦੀਆਂ ਗੱਡੀਆਂ ਲਾਈਟਾਂ ਜਗਣੀਆਂ ਚਾਹੀਦੀਆਂ, ਲਾਈਟਾਂ ਬਿਲਕੁਲ ਨਹੀਂ ਬੰਦ ਹੋਣੀਆਂ ਚਾਹੀਦੀਆਂ।
ਮੇਰਾ ਨਾਮ ਵਿਸ਼ਾਲ ਹੈ ਜੀ।
ਸ਼ਾਹ ਜੀ, ਕੀ ਕਹਿਣਾ ਚਾਹੁੰਦੇ, ਧੁੰਦ ਬਹੁਤ ਪੈ ਰਹੀ ਹੈ?
ਹਾਂਜੀ, ਆ 2 ਦਿਨ ਤੋਂ ਬਹੁਤ ਜ਼ਿਆਦਾ ਧੁੰਦ ਵੱਧ ਗਈ ਆ ਤੇ ਜਿਹਦੇ ਕਰਕੇ ਚੱਲਣ ਫਿਰਨ 'ਚ ਬਹੁਤ ਦਿੱਕਤ ਹੋ ਰਹੀ ਆ, ਤੇ ਪਰ ਸਰਕਾਰ ਨੂੰ ਚਾਹੀਦਾ ਕੋਈ ਲਾਈਟਾਂ ਦਾ ਅਰੇਂਜਮੈਂਟ ਕਰਨ ਤਾਂ ਕਿ ਕੋਈ ਵੀ ਹਾਦਸਾ ਹੋਣ ਤੋਂ ਬਚਾਅ ਹੋ ਸਕੇ।
ਸੋਨੂੰ ਭਾਜੀ।
ਭਾਈ, ਕੀ ਕਹਿਣਾ ਚਾਹੁੰਦੇ, ਧੁੰਦ ਬੜੀ ਪੈ ਰਹੀ ਹੈ?
ਮੈਂ ਕਹਿੰਦਾ ਭਾਈ ਸਵੇਰੇ ਗਿਆ, ਮੈਂ ਕਹਿੰਦਾ ਬੜੀ ਮੁਸ਼ਕਲ ਮੰਡੀ ਪਹੁੰਚਿਆ ਮੈਂ, ਕੋਈ ਲਾਈਟਾਂ ਨਹੀਂ ਜਗਣ ਡੀਆਂ, ਬੜਾ ਬੁਰਾ ਹਾਲ ਜੀ।
ਹਾਂਜੀ।
ਮੈਂ ਕਹਿੰਦਾ ਸਬਜ਼ੀ ਲਵਾਉਣੀ ਬੜੀ ਮੁਸ਼ਕਲ ਪਈ, ਤੜਕੇ 3:30 ਵਜੇ ਜਾਣਾ, 4 ਵਜੇ ਜਾਣਾ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਕੀ ਕਹਿਣਾ ਚਾਹੁੰਦਾ, ਲਾਈਟਾਂ ਲੂਟਾਂ ਪੂਰੀਆਂ ਟਾਈਮ ਨਾਲ ਲਾ ਦੇਣ ਬਸ, ਬੜੀ ਮਿਹਰਬਾਨੀ ਇਹਨਾਂ ਦੀ ਸਰਕਾਰ ਦੀ।
ਇਹ ਐਕਸੀਡੈਂਟ ਹੋਣ ਤੋਂ ਹਾਂਜੀ।
ਐਕਸੀਡੈਂਟ ਹੋਣ ਤੋਂ ਬਚੇ। ਹਾਂਜੀ।
ਤੇ ਰਸਤੇ ਨਜ਼ਰ ਆਂਡੇ ਸਭ ਕੁਝ?
ਨਾ ਭਾਈ, ਬਹੁਤ ਨਹੀਂ ਬਚਣਾ ਹੁੰਦਾ, ਲਾਈਟਾਂ ਨਹੀਂ ਹੈਗੀਆਂ, ਨਜ਼ਰ ਕਿੱਥੋਂ ਆਉਣਾ ਸੀ? ਬੜੀ ਮੁਸ਼ਕਲ ਗਿਆ, ਹੌਲੀ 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 ਗਿਆ।